ਕਿ ਭ੍ਰਿਸ਼ਟਾਚਾਰ ਖਤਮ ਹੋ ਗਿਆ, ਲੇਕਿਨ ਪੰਜਾਬ ਰੋਡਵੇਜ ਵੀ ਭ੍ਰਿਸ਼ਟਾਚਾਰ ਵਧਿਆ, ਇਹ 'ਚ ਘਟਿਆ ਨਹੀਂ ਹੈ, ਇਹ 'ਚ ਵਧਿਆ। ਪ੍ਰਮੋਸ਼ਨਾਂ ਜਿਹੜੀਆਂ ਦੇਖੋ, ਸਾਡੀਆਂ ਪ੍ਰਮੋਸ਼ਨਾਂ ਜਿਹੜੀਆਂ, ਸਾਡੇ ਕੋਲ ਤਕਰੀਬਨ 180 ਤੋਂ ਉੱਪਰ ਪੋਸਟਾਂ ਇੰਸਪੈਕਟਰ ਦੀਆਂ ਖਾਲੀ ਨੇ। ਉਹ ਪ੍ਰਮੋਸ਼ਨਾਂ ਜਿਹੜੀਆਂ
ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਰੋਡਵੇਜ ਬਿਲਕੁਲ ਖਤਮ ਹੋ ਰਹੀ ਹੈ, ਇਹਨੂੰ ਚਲਾਉਣ ਦੇ ਉਪਰਾਲੇ ਕੀਤੇ ਜਾਣ ਤੇ ਸੁਚਾਰੂ ਢੰਗ ਨਾਲ ਚਲਾਇਆ ਜਾਵੇ। ਅਸੀਂ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਤੇ ਨਾਲ ਜੋ ਸਾਡੇ ਅੱਗੇ ਪ੍ਰੋਗਰਾਮ ਹੈ, ਉਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ।
ਖਾਨ, ਪ੍ਰਧਾਨ ਪੰਜਾਬ ਰੋਡਵੇਜ ਵਰਕਰ ਯੂਨੀਅਨ ਇੰਟਕ। ਅੱਜ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ ਪੰਜਾਬ ਰੋਡਵੇਜ ਦੀ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ 'ਚ ਲਿਜਾਉਣ ਵਾਸਤੇ। ਇਹ ਸਾਡੇ ਜਿਹੜੇ ਸੁਝਾਅ ਹੈ, ਉਹ ਸਰਕਾਰ ਸੁਣੇ। ਪੰਜਾਬ ਰੋਡਵੇਜ ਦਾ ਸਰਕਾਰ ਜਿਹੜੀ ਹੈਗੀ ਹੈ, ਉਹ ਬੇੜਾ ਗਰਕ ਕਰਨ ਜਾ ਰਹੀ ਹੈ। ਸਰਕਾਰ ਨੂੰ ਅਸੀਂ ਆਪਣੇ ਸੁਝਾਅ ਦੇਵਾਂਗੇ ਕਿ ਰੋਡਵੇਜ ਜਿਹੜੀ ਹੈ, ਉਹ ਕਦੇ ਘਾਟੇ 'ਚ ਨਹੀਂ ਜਾਂਦੀ, ਇਹ ਸਰਕਾਰ ਦਾ ਖਜ਼ਾਨਾ ਭਰ ਸਕਦੀ ਹੈ ਜੇ ਸਰਕਾਰ ਇਹਨੂੰ ਸਹੀ ਤਰੀਕੇ ਨਾਲ ਚਲਾਵੇ।
ਕਾਰਨ ਕੀ ਹੈ?
ਕਾਰਨ ਹੈਗਾ ਜੀ ਵੀ ਮਤਲਬ ਇਹ ਸਾਡੀ ਤਾਂ ਕੋਈ ਗੱਲ ਸੁਣਦੇ ਨਹੀਂ। ਹਾਲਾਂਕਿ ਯੂਨੀਅਨ ਜਿਹੜੀ ਹੈ, ਉਹ ਸਰਕਾਰ ਔਰ ਮੁਲਾਜ਼ਮਾਂ ਦੇ ਵਿੱਚ ਕੜੀ ਦਾ ਕੰਮ ਕਰਦੀ ਹੈ, ਸਾਨੂੰ ਇਹਨਾਂ ਨੂੰ ਸੁਣਨਾ ਚਾਹੀਦਾ। ਪੰਜਾਬ ਰੋਡਵੇਜ਼ ਦੇ ਵਿੱਚ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਦਾ ਬੁਰਾ ਹਾਲ ਹੈ। ਬੜੀਆਂ ਬੜੀਆਂ ਪੋਸਟ ਜਿਹੜੀਆਂ ਪੋਸਟਾਂ ਖਾਲੀ ਪਈਆਂ, ਬੰਦੇ ਐਲੀਜੀਬਲ ਨੇ, ਸਰਕਾਰ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ। ਕਰਪਸ਼ਨ ਜਿਹੜੀ ਹੈਗੀ ਹੈ, ਉਹ ਚੜ੍ਹਦੀ ਕਲਾ ਚੱਲ ਰਹੀ ਹੈ ਰੋਡਵੇਜ਼ ਦੇ ਵਿੱਚ। ਹਾਲਾਂਕਿ ਮੁੱਖ ਮੰਤਰੀ ਜੀ ਕਰਪਸ਼ਨ ਜਿਹੜੀ ਕਹਿੰਦੇ ਜ਼ੀਰੋ ਟੋਲਰੈਂਸ ਤੇ ਹੈ, ਪਰ ਰੋਡਵੇਜ਼ ਦੇ ਵਿੱਚ ਇਹ ਖਤਮ ਨਹੀਂ ਹੋਈ। ਪੱਕੀ ਭਰਤੀ ਜਿਹੜੀ ਕੋਈ ਨਹੀਂ ਹੋ ਰਹੀ। ਬੱਸਾਂ ਜਿਹੜੀਆਂ ਹੈਗੀਆਂ ਸਾਡੇ ਕੋਲ, ਉਹ ਬੱਸਾਂ ਦੇ ਹਿਸਾਬ ਦੇ ਨਾਲ ਵੀ ਸਾਡੇ ਕੋਲ ਸਟਾਫ ਹੈ ਨਹੀਂ। ਜਿਹੜੀਆਂ ਬੱਸਾਂ ਸਾਡੀਆਂ ਖੜ੍ਹੀਆਂ, ਤਕਰੀਬਨ 1.5 ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਹਾਂ। ਸਾਡੇ ਜਿਹੜੇ ਡਾਇਰੈਕਟਰ ਸਾਹਿਬ ਲਾਏ ਹੋਏ ਆ, ਉਹਨਾਂ ਦਾ ਸਾਡੇ ਨਾਲ ਬੋਲ ਚਾਲ ਦਾ ਰਵੱਈਆ ਜਿਹੜਾ ਉਹ ਬਹੁਤ ਭੈੜਾ ਹੈ। ਉਹ ਗੱਲ ਸੁਣ ਕੇ ਵੀ ਰਾਜੀ ਨਹੀਂ। ਪਹਿਲਾਂ ਉਹਨੇ ਸਾਨੂੰ 14 ਤਰੀਕ ਦੀ ਮੀਟਿੰਗ ਦਿੱਤੀ, ਉਹ ਬਿਨਾਂ ਕਿਸੇ ਕਾਰਨ ਤੋਂ ਉਹ ਜਿਹੜੀ 28 ਤਰੀਕ ਦੀ ਕਰਤੀ, ਔਰ 28 ਤਰੀਕ ਨੂੰ ਵੀ ਉਹਨਾਂ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ, ਸਾਡੇ ਨਾਲ ਮਿਸਬਿਹੇਵ ਕੀਤਾ।
ਠੀਕ।
ਮੇਰਾ ਨਾਮ ਸਰਵਿੰਦਰ ਕੁਮਾਰ।
ਅੱਜ ਜੋ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ ਦੱਸੋ।
ਹਾਂਜੀ, ਮੈਂ ਪੰਜਾਬ ਰੋਡਵੇਜ਼ ਸ਼ਡਿਊਲ ਕਾਸਟ ਯੂਨੀਅਨ ਦਾ ਪ੍ਰਧਾਨ ਹਾਂ, ਐਕਸ਼ਨ ਕਮੇਟੀ ਦਾ ਮੈਂਬਰ ਹਾਂ। ਜਿਹੜੀ ਅੱਜ ਪ੍ਰੈਸ ਕਾਨਫਰੰਸ ਇੱਥੇ ਕੀਤੀ ਗਈ ਆ, ਇਹ ਪੰਜਾਬ ਸਰਕਾਰ ਦੀਆਂ ਕੋਝੀਆਂ ਤੇ ਮਾੜੀਆਂ ਹਰਕਤਾਂ ਦੇ ਖਿਲਾਫ ਕੀਤੀ ਗਈ ਆ। ਸਰਕਾਰ ਕਹਿੰਦੀ ਆ, ਬੋਰਡ ਲਾਏ ਆ ਸਰਕਾਰ ਨੇ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ। ਅਸੀਂ ਦਾਅਵੇ ਨਾਲ ਕਹਿੰਦੇ ਆ, ਕੋਈ ਭ੍ਰਿਸ਼ਟਾਚਾਰ ਮੁਕਤ ਪੰਜਾਬ ਨਹੀਂ, ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਭ੍ਰਿਸ਼ਟਾਚਾਰ ਆ, ਉਹ ਪਹਿਲਾਂ ਨਾਲੋਂ ਵੱਧ ਚੱਲ ਰਿਹਾ। ਉਹਦੇ ਅਸੀਂ ਸਬੂਤ ਦੇ ਸਕਦੇ ਹਾਂ। ਉਹਦਾ ਅਸੀਂ ਸਬੂਤ ਇਸ ਕਰਕੇ ਦੇ ਸਕਦੇ ਹਾਂ, ਜਲੰਧਰ ਤੋਂ ਅੰਮ੍ਰਿਤਸਰ ਜਿਹੜੀ ਪ੍ਰਾਈਵੇਟ ਬੱਸ ਚੱਲਦੀ ਹੈ ਇੱਕ ਪਿਆਰ ਬੱਸ, ਉਹਦੀ ਹਰ 20 ਮਿੰਟ ਦੀ ਸਰਵਿਸ ਆ। ਉਹ ਜਿਹੜੀ ਬੱਸ ਆ, ਪਿਛਲੇ 5 ਸਾਲਾਂ 'ਚ ਕਾਂਗਰਸ ਦੇ ਰਾਜ ਵਿੱਚ ਵੀ ਚੱਲਦੀ ਰਹੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹਾਲਾਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਆਪਸ ਵਿੱਚ ਕੋਈ ਮੇਲ ਨਹੀਂ, ਪਰ ਜਿਹੜੀਆਂ ਬੱਸਾਂ ਆ, ਉਹ ਕਾਂਗਰਸੀ ਪਰਿਵਾਰ ਦੀਆਂ ਪਿਆਰ ਬੱਸ ਚੱਲ ਰਹੀਆਂ ਤੇ ਰੋਡਵੇਜ ਨੂੰ ਖੋਰਾ ਲਾ ਰਹੀਆਂ। ਜਿਹੜੀਆਂ ਇਹਦੇ ਵਿੱਚ ਹੋਰ ਕਹਿਣ ਵਾਲੀ ਗੱਲ ਆ, ਜਿਹੜੀਆਂ ਸਾਡੇ ਰੋਡਵੇਜ ਦੀਆਂ
ਚਾਹੁੰਦੇ ਕੀ?
ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਬੱਸਾਂ ਇਹ ਬੰਦ ਹੋਣੀਆਂ ਚਾਹੀਦੀਆਂ, ਤਾਂ ਜੋ ਕਿ ਰੋਡਵੇਜ ਨੂੰ ਇਹਨਾਂ ਬੰਦ ਬੱਸਾਂ ਨਾਲ ਮੁਨਾਫਾ ਹੋ ਸਕੇ। ਬਾਕੀ ਜਿਹੜੀਆਂ ਰੋਡਵੇਜ ਦੀਆਂ ਵਰਕਸ਼ਾਪਾਂ ਦੀ ਹਾਲਤ ਆ, ਬਹੁਤ ਹੀ ਮਾੜੀ ਤੇ ਘਟੀਆ ਹਾਲਤ ਵਿੱਚ ਆ, ਕਦੀ ਵੀ ਡਿੱਗ ਸਕਦੀਆਂ। ਇਹਨਾਂ ਦੀ ਪੱਟੀ ਡਿਪੂ ਦੀ ਜਿਹੜੀ ਹਾਲਤ ਹੈ, ਜਿੱਥੋਂ ਦਾ ਮੰਤਰੀ ਸਾਹਿਬ ਆ, ਸਾਡੇ ਮੰਤਰੀ ਸਾਹਿਬ ਆ, ਉੱਥੋਂ ਦੀ ਜਿਹੜੀ ਡਿਪੂ ਦੀ ਪੱਟੀ ਦੀ ਵਰਕਸ਼ਾਪ ਦੀ ਹਾਲਤ ਆ ਬਹੁਤ ਮਾੜੀ ਆ। ਕਦੇ ਉੱਥੇ ਜਾ ਕੇ ਤੁਸੀਂ ਦੇਖੋ, ਚੂਹੇ ਘੁੰਮਦੇ ਆ ਉੱਪਰ ਸ਼ੈੱਡਾਂ ਦੇ ਉੱਪਰ, ਸ਼ੈੱਡਾਂ ਹੈ ਨਹੀਂ ਗੀਆਂ, ਉੱਦਾਂ ਹੀ ਨੰਗੀ ਜਿਹੜੀ ਵਰਕਸ਼ਾਪ ਤੁਰੀ ਫਿਰਦੀ ਆ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ ਕਿ ਜਿਹੜੀਆਂ ਬੱਸਾਂ ਬਜਟ ਵਿੱਚ ਰੱਖ ਕੇ ਜਿਹੜੀਆਂ ਬੱਸਾਂ ਰੋਡਵੇਜ਼ ਦੇ ਵਿੱਚ ਪਾਈਆਂ ਜਾਣ, ਤਾਂ ਜੋ ਕਿ ਜਿਹੜੇ ਕਰਮਚਾਰੀ ਆ 3300 ਦੀ ਇਹ ਬਣਾ ਕੇ ਬੈਠੇ ਆ, ਕਮੇਟੀ ਬਣਾਈ ਆ ਕਿ 3300 ਪੋਸਟਾਂ ਅਸੀਂ ਖਤਮ ਕਰਨੀਆਂ, ਅਸੀਂ ਉਹਦੀ ਵੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਕਿ ਉਹ 3300 ਪੋਸਟਾਂ ਜਿਹੜੀ ਕਮੇਟੀ ਨੇ ਬਣਾਈਆਂ, ਉਹ ਕਮੇਟੀ ਨੂੰ ਅਸੀਂ ਕਹਿੰਦੇ ਤੋੜ ਕੇ ਤੇ ਜਿਹੜੀਆਂ 3300 ਪੋਸਟਾਂ ਖਤਮ ਕਰਨ ਦੀ ਤਜਵੀਜ਼ ਬਣਾਈ ਜਾ ਰਹੀ ਹੈ, ਉਹ ਖਤਮ ਨਾ ਕੀਤੀਆਂ ਜਾਣ, ਸਗੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਰੋਡਵੇਜ਼ ਦੇ ਵਿੱਚ ਸੈਟਲ ਕੀਤਾ ਜਾਵੇ।
ਠੀਕ।